Saka Nankana Sahib ਨੂੰ 100 ਸਾਲ ਪੂਰੇ ਹੋ ਚੁੱਕੇ ਨੇ ਤੇ 100 ਸਾਲ ਪੂਰੇ ਹੋਣ ਤੇ ਇਸ ਦਾ ਸ਼ਤਾਬਦੀ ਸਮਾਗਮ ਗੁਰਦਾਸਪੁਰ ਦੇ ਪਿੰਡ ਗੋਧਰਪੁਰ ਵਿੱਚ ਕਰਵਾਏ ਜਾ ਰਹੇ ਨੇ, ਜਿੱਥੇ Gurmat Samagam ਹੋ ਰਹੇ ਨੇ ਤੇ ਵੱਡੀ ਗਿਣਤੀ ਵਿੱਚ ਸ਼ਰਧਾਲੂ ਇੱਥੇ ਪਹੁੰਚ ਰਹੇ ਨੇ।
ਬਹੁਤ ਹੀ ਇਤਿਹਾਸਕ ਦਿਹਾੜਾ ਸਾਡੇ ਵਾਸਤੇ, ਖਾਸ ਕਰਕੇ ਸਿੱਖ ਕੌਮ ਲਈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਵਾਸਤੇ, ਜਿਹੜੀਆਂ ਸਾਡੇ ਮਹਾਨ ਸ਼ਹੀਦਾਂ ਨੇ ਕੁਰਬਾਨੀਆਂ ਕੀਤੀਆਂ ਤੇ ਖਾਸ ਤੌਰ ਦੇ ਉੱਤੇ ਜਿਹੜੇ ਮੋਹਰੀ ਬਣ ਕੇ ਜਥੇ ਲੈ ਕੇ ਗਏ ਸੀ, ਭਾਈ ਲਛਮਣ ਸਿੰਘ ਜੀ ਧਾਰੋਵਾਲੀ ਵਰਗੇ, ਸਰਦਾਰ ਕਰਤਾਰ ਸਿੰਘ ਜੀ ਝੱਬਰ ਵਰਗੇ, ਸਰਦਾਰ ਤੇਜਾ ਸਿੰਘ ਜੀ ਵਰਗੇ, ਸਰਦਾਰ ਟਹਿਲ ਸਿੰਘ ਜੀ ਵਰਗੇ, ਸਰਦਾਰ ਦਲੀਪ ਸਿੰਘ ਜੀ ਵਰਗੇ, ਜਿਹੜੇ ਜਥਿਆਂ ਦੇ ਰੂਪ ਵਿੱਚ ਆਗੂ ਬਣ ਕੇ ਗਏ ਸੀ ਤੇ ਉਹਨਾਂ ਦੇ ਨਾਲ ਸੈਂਕੜਿਆਂ ਦੀ ਗਿਣਤੀ ਵਿੱਚ ਸਾਡੇ ਬਜ਼ੁਰਗਾਂ ਨੇ ਉੱਥੇ ਸ਼ਹੀਦੀਆਂ ਪਾ ਦਿੱਤੀਆਂ। ਕਾਹਦੇ ਵਾਸਤੇ ਪਾਈਆਂ? ਕਿ ਜੋ ਗੁੰਡਾਗਰਦੀ ਨਨਕਾਣਾ ਸਾਹਿਬ ਦੇ ਗੁਰਦੁਆਰਾ 'ਚ ਹੋ ਰਹੀ ਸੀ, ਜੋ ਉੱਥੇ ਬਦਮਾਸ਼ੀ ਹੋ ਰਹੀ ਸੀ, ਜੋ ਉੱਥੇ ਧੀਆਂ ਭੈਣਾਂ ਦੀ ਅਸ਼ਲੀਲ ਹਰਕਤ ਕੀਤੀ ਜਾਂਦੀ ਸੀ, ਜੋ ਸਾਡਾ ਉੱਥੇ ਗੁਰਮਤਿ ਦਾ ਕਲਚਰ ਸੀ, ਉਹਨੂੰ ਖਤਮ ਕੀਤਾ ਜਾ ਰਿਹਾ ਸੀ ਔਰ ਉਹ ਅੰਗਰੇਜ਼ਾਂ ਦੇ ਪਿੱਠੂ, ਉਹ ਮਸੰਦ ਜਿਹੜੇ ਸਨ, ਉੱਥੋਂ ਕੇਵਲ ਤੇ ਕੇਵਲ ਪੈਸਾ ਇਕੱਠਾ ਕਰਕੇ ਅੰਗਰੇਜ਼ਾਂ ਤੱਕ ਪਹੁੰਚਾਉਂਦੇ ਸਨ। ਉਹਨਾਂ ਤੋਂ ਛੁਟਕਾਰਾ ਪਾਉਣ ਵਾਸਤੇ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ ਤੇ ਉੱਥੇ ਜਾ ਕੇ ਸਾਡੇ ਕੌਮ ਦੇ ਮਹਾਨ ਸ਼ਹੀਦਾਂ ਨੇ ਆਪਣੀਆਂ ਸ਼ਹਾਦਤਾਂ ਦੇ ਦਿੱਤੀਆਂ। ਜਿਸ ਢੰਗ ਦੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹ ਦਿਲ ਕੰਬਾਊ ਇੱਕ ਘਟਨਾ ਬਣ ਜਾਂਦੀ ਹੈ, ਕਿਉਂਕਿ ਪਹਿਲਾਂ ਤੇ ਗੋਲੀਆਂ ਨਾਲ ਭੁੰਨ ਦੇਣਾ, ਫਿਰ ਉਹਨਾਂ ਦੇ ਅੰਗ ਕੱਟ-ਕੱਟ ਕੇ ਢੇਰ ਲਾ ਕੇ ਉਹਨਾਂ ਦੀਆਂ ਲਾਸ਼ਾਂ ਇਕੱਠੀਆਂ ਕਰਕੇ ਫਿਰ ਜਿੰਦਾ ਸਾੜਨੀਆਂ ਤੇ ਛੋਟੇ ਵੱਡੇ ਤੋਂ ਲੈ ਕੇ ਛੋਟੇ ਬੱਚੇ ਨੂੰ ਨਹੀਂ ਬਖਸ਼ਿਆ। 8 ਸਾਲ ਦਾ ਬੱਚਾ ਦਰਬਾਰਾ ਸਿੰਘ ਜਿਹੜਾ ਉੱਥੇ ਸ਼ਹੀਦ ਕਰ ਦਿੱਤਾ ਗਿਆ। ਤੇ ਕਹਿੰਦੇ ਜਦੋਂ ਲਾਸ਼ਾਂ ਇਕੱਠੀਆਂ ਕਰ ਰਹੇ ਸਨ ਤੇ ਉਹਦਾ ਦਾਦਾ ਕਹਿੰਦਾ ਕਿ ਬਾਕੀ ਵੀ ਮੇਰੇ ਪੁੱਤ ਦੀਆਂ ਉਂਗਲਾਂ ਲੱਭ ਗਈਆਂ ਤੇ ਕਿਤੇ ਛੋਟੀਆਂ ਛੋਟੀਆਂ ਦੇਖਿਓ, ਮੇਰੇ ਪੋਤਰੇ ਦੀ ਵੀ ਕੋਈ ਉਂਗਲ ਦਿਸਦੀ ਕਿ ਨਹੀਂ ਦਿਸਦੀ। ਆਪਣੇ ਪੋਤਰੇ ਦੀਆਂ ਉਂਗਲਾਂ ਲੱਭਦਾ ਫਿਰਦਾ ਸੀ ਕਿ ਮੇਰੇ ਛੋਟੀਆਂ ਛੋਟੀਆਂ ਉਂਗਲਾਂ ਮੇਰੇ ਪੋਤਰੇ ਦੀਆਂ ਹੋਣੀਆਂ। ਸੋ ਇਹੋ ਜਿਹੇ ਸੀਨ ਜਦੋਂ ਅਸੀਂ ਆਪਣੀਆਂ ਅੱਖਾਂ ਸਾਹਮਣੇ ਲਿਆਉਂਦੇ ਹਾਂ ਤੇ ਸੱਚੀ ਜਾਣਿਓ ਧਰਤੀ ਪੈਰਾਂ ਥੱਲੋਂ ਨਿਕਲ ਜਾਂਦੀ ਹੈ ਤੇ ਗੌਰਵਮਈ ਇਤਿਹਾਸ ਉੱਤੇ ਮਾਣ ਵੀ ਹੁੰਦਾ ਹੈ ਕਿ ਸਾਡਾ ਇਤਿਹਾਸ ਐਡਾ ਗੌਰਵਮਈ ਹੈ ਕਿ ਸਾਡੀ ਕੌਮ ਕਦੀ ਕਮਜ਼ੋਰ ਨਹੀਂ ਹੋ ਸਕਦੀ ਜੇ ਆਪਣੇ ਇਤਿਹਾਸ ਨੂੰ ਵਾਰ-ਵਾਰ ਦੁਹਰਾਉਂਦੀ ਰਹੇ ਤੇ ਆਪਣੇ ਇਤਿਹਾਸਕ ਦਿਹਾੜੇ ਨੂੰ ਮਨਾਉਂਦੀ ਰਹੇ। ਸੋ 100 ਸਾਲ ਹੋ ਗਿਆ ਇਸ ਇਤਿਹਾਸਕ ਦਿਹਾੜੇ ਨੂੰ। ਉਸ ਨੂੰ ਅਸੀਂ ਸੰਸਾਰ ਪੱਧਰ ਦੇ ਉੱਤੇ ਜਾਗਰੂਕ ਇਸ ਲਈ ਕੀਤਾ ਕਿ ਕੌਮ ਦੇ ਵਾਰਸੋ, ਤੁਹਾਡੇ ਬਜ਼ੁਰਗਾਂ ਨੇ ਇਸ ਸਿੱਖੀ ਦੀ ਫੁਲਵਾੜੀ ਨੂੰ ਆਪਣੇ ਖੂਨ ਨਾਲ ਸਿੰਜਿਆ ਸੀਗਾ, ਆਪਣੇ ਸੀਨੇ ਦੀ ਮਿੱਝ ਪਾ ਕੇ ਖੁਰਾਕ ਦਿੱਤੀ ਸੀ। ਕਿਤੇ ਵੇਖਿਓ ਅਵੇਸਲੇ ਨਾ ਹੋ ਜਾਇਓ, ਆਪਣੀ ਕੌਮ ਦੀ ਬਦਨਾਮੀ ਨਾ ਕਰਾਇਓ, ਆਪਣੀ ਕੌਮ ਜੂਝਦੀ ਰਹੀ ਹੈ, ਆਪਣੀ ਕੌਮ ਨੂੰ ਇਸ ਦਾ ਬਲਵਾਨ ਰੱਖਿਓ। ਤੇ ਮੈਂ ਸਮਝਦੀ ਹਾਂ ਕਿ ਇਤਿਹਾਸ ਗਵਾਹ, ਇਤਿਹਾਸ ਆਪਣੇ ਆਪ ਨੂੰ ਸਮੇਂ ਨਾਲ ਦੁਹਰਾਉਂਦਾ ਹੈ।
ਅੱਜ ਵੀ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਕਿਸਾਨਾਂ ਦਾ ਮੋਰਚਾ ਲੱਗਾ ਦਿੱਲੀ ਦੇ ਵਿੱਚ, ਉੱਥੇ ਸਭ ਤੋਂ ਅੱਗੇ ਹੋ ਕੇ ਜੇ ਉੱਥੇ ਕੁਰਬਾਨੀ ਕਰ ਰਹੇ ਆ ਵੱਡੀ ਗਿਣਤੀ ਵਿੱਚ, ਤੇ ਪੰਜਾਬੀ ਕਰ ਰਹੇ ਆ, ਸੂਰਮੇ ਕਰ ਰਹੇ ਆ, ਖਾਸ ਕਰਕੇ ਸਿੱਖ ਹੀ ਸਿੱਖ ਨਜ਼ਰ ਆਉਂਦੇ ਆ। ਇਹਦਾ ਮਤਲਬ ਜਦੋਂ ਅਣਖ ਤੇ ਗੈਰਤ ਨੂੰ ਕਦੇ ਹੱਥ ਪੈ ਜੇ, ਉਸ ਵੇਲੇ ਪੰਜਾਬੀ ਤੇ ਇਹ ਸਿੱਖ ਜਿਹੜੇ ਆ ਉਹ ਕਦੇ ਅੱਗੇ ਨਹੀਂ ਹੁੰਦੇ।
ਬੀਬੀ ਜੀ, ਕੀ ਕੀ ਕਾਰਨ ਰਹਿ ਜਾਂਦਾ ਫਿਰ? ਇੰਨੀਆਂ ਕੁਰਬਾਨੀਆਂ ਪੰਜਾਬੀਆਂ ਨੇ ਕੀਤੀਆਂ ਨੇ ਦੇਸ਼ ਵਾਸਤੇ ਵੀ, ਆਪਣੀ ਕੌਮ ਵਾਸਤੇ ਵੀ, ਦੂਸਰੀਆਂ ਕੌਮਾਂ ਵਾਸਤੇ ਵੀ, ਪਰ ਜਿਹੜੀਆਂ ਸਰਕਾਰਾਂ ਨੇ ਮੌਜੂਦਾ ਜਾਂ ਪਿਛਲੀਆਂ ਸਰਕਾਰਾਂ ਨੇ, ਉਹ ਪੰਜਾਬੀਆਂ ਨੂੰ ਪਿੱਛੇ ਪਾ ਜਾਂਦੀਆਂ ਨੇ, ਇਗਨੋਰ ਕਰ ਜਾਂਦੀਆਂ ਨੇ।
ਇਹ ਸਰਕਾਰਾਂ ਦੀ ਮਾੜੀ ਸੋਚ ਹੈ, ਇਹ ਬੇਇਨਸਾਫੀ ਦਾ ਇਤਿਹਾਸ ਸਮੇਂ ਨਾਲ ਚੱਲਦਾ ਰਿਹਾ। ਅਸੀਂ ਆਪਣਾ ਕੰਮ ਕਰਨਾ ਹੈ, ਅਸੀਂ ਆਪਣੀ ਡਿਊਟੀ ਕਰਨੀ ਹੈ, ਅਸੀਂ ਆਪਣਾ ਗੌਰਵਮਈ ਇਤਿਹਾਸ ਦੁਹਰਾਉਂਦੇ ਰਹਿਣਾ। ਸਰਕਾਰਾਂ ਨੇ ਜਿਸ ਤਰ੍ਹਾਂ ਮੁਗਲਾਂ ਨੇ ਜ਼ੁਲਮ ਕੀਤੇ, ਅਹਿਮਦ ਸ਼ਾਹ ਅਬਦਾਲੀ ਵਰਗਿਆਂ ਨੇ ਕੀਤੇ ਹੈ, ਕਿਉਂਕਿ ਸਿੱਖ ਕੌਮ ਇੱਕ ਜਾਗਦੀ ਜੋਤ ਹੈ। ਜਿਹੜਾ ਦੀਵਾ ਜਗਦਾ ਹੋਏਗਾ, ਜਿਹੜੀ ਲਾਲਟਨ ਜਗਦੀ ਹੋਏਗੀ, ਉਹਨੂੰ ਬੁਝਾਉਣ ਦੀ ਕੋਸ਼ਿਸ਼ ਕਰਨਗੇ। ਤੇ ਇਹਨੂੰ ਤੇ ਅਹਿਮਦ ਸ਼ਾਹ ਅਬਦਾਲੀ ਨਹੀਂ ਬੁਝਾ ਸਕਿਆ, ਇਹਨੂੰ ਮੁਗਲ ਨਹੀਂ ਬੁਝਾ ਸਕੇ, ਤੇ ਇਹ ਕੌਣ ਹੁੰਦੇ ਵਿਚਾਰੇ? ਜਦੋਂ ਉਦੋਂ ਨਹੀਂ ਸਿੱਖ ਤੇ ਮਰੇ ਜਦੋਂ ਕਿ ਸਿੱਖ ਜਿਹੜੇ ਘੋੜਿਆਂ ਚੜ੍ਹ ਕੇ ਜੰਗਲਾਂ ਵਿੱਚ ਰਹਿੰਦੇ ਸੀਗੇ, ਪੱਤੇ ਖਾ ਖਾ ਗੁਜ਼ਾਰਾ ਕਰਦੇ ਸੀ। ਹੁਣ ਦੇ ਸਿੰਘ ਬੜੀ ਵੱਡੀ ਗਿਣਤੀ 'ਚ।
ਬੀਬੀ ਜੀ, ਜਿਹੜੀ ਦੁਬਾਰਾ ਤੁਸੀਂ ਪ੍ਰਧਾਨ ਮੰਤਰੀ ਨੂੰ ਤੇ ਅਮਿਤ ਸ਼ਾਹ ਨੂੰ ਦੁਬਾਰਾ ਤੁਸੀਂ ਚਿੱਠੀ ਲਿਖੀ ਸੀ, ਉਹਦਾ ਕੋਈ ਰਿਵਰਟ ਆਇਆ ਜੀ ਦੁਬਾਰਾ?
ਸੋ ਇਸ ਕਰਕੇ ਦੇਖੋ, ਮੈਂ 17 ਨਵੰਬਰ ਨੂੰ ਵੀ ਲਿਖੀ, 17 ਫਰਵਰੀ ਨੂੰ ਵੀ ਲਿਖੀ ਸੀ, ਪਰ ਉਹਦਾ ਇਹ ਆਇਆ ਸੀਗਾ ਕਿ ਜਵਾਬ ਨਾ ਵਿੱਚ ਆ ਗਿਆ ਸੀਗਾ ਤੇ ਸਾਨੂੰ ਜਾਣ ਤੋਂ ਰੋਕ ਦਿੱਤਾ। ਫਿਰ ਅਸੀਂ 18 ਨੂੰ ਵੀ ਲਿਖੀ ਕਿ ਅੱਜ ਹੀ ਸਾਨੂੰ ਇਜਾਜ਼ਤ ਦੇ ਦਿਓ, ਅਸੀਂ 19 ਨੂੰ ਚੱਲ ਜਾਵਾਂਗੇ। ਫਿਰ 19 ਨੂੰ ਵੀ ਕੱਲ੍ਹ ਲਿਖੀ, ਔਰ ਇੱਥੋਂ ਤੱਕ ਕਿ ਅਸੀਂ ਉਹਨਾਂ ਨੂੰ ਮੈਂ 8 ਕਿਤਾਬਾਂ ਵੀ ਭੇਜੀਆਂ ਕਿ ਇਹ ਇਤਿਹਾਸ ਇੱਕ ਵਾਰੀ ਫਿਰ ਨਜ਼ਰਸਾਨੀ ਕਰ ਲਓ, ਇਸ ਇਤਿਹਾਸ ਨੂੰ ਵੇਖ ਲਓ ਕਿ ਜਿਹੜੀ ਅਸੀਂ ਮੰਗ ਰੱਖੀ ਹੈ ਉਹ ਜਾਇਜ਼ ਸੀ ਕਿ ਨਹੀਂ ਸੀ ਜਾਇਜ਼। ਇਹ ਸਾਡਾ ਇਤਿਹਾਸ ਕਿੰਨਾ ਗੌਰਵਮਈ ਹੈ, ਉਹ ਇਹ ਸਾਕਾ 100 ਸਾਲਾਂ ਮਨਾਉਣਾ ਸਾਡੇ ਲਈ ਕਿੰਨਾ ਜ਼ਰੂਰੀ ਸੀ। ਜੇ ਤੁਸੀਂ ਇਹ ਸਮਝਦੇ ਹੋ ਕਿ ਤੁਸੀਂ ਇਨਜਸਟਿਸ ਕੀਤਾ ਸਾਡੇ ਨਾਲ, ਤੇ ਇਹ ਪੜ੍ਹ ਕੇ ਵੇਖ ਲਿਓ ਕਿ ਸਾਡਾ ਇਤਿਹਾਸ ਇਹ ਮੰਗ ਕਰਦਾ ਹੈ ਕਿ ਅਸੀਂ ਜਾ ਕੇ ਉੱਥੇ ਸਿਜਦਾ ਕਰ ਸਕੀਏ। ਦੇਖੋ ਜੀ, ਹਰ ਸਿੱਖ ਨੂੰ ਹੱਕ ਹੈ ਜਿੱਥੇ ਮਰਜ਼ੀ ਆਪਣੇ ਘਰ 'ਚ ਮਨਾਏ, ਆਪਣੇ ਗੁਰਦੁਆਰੇ 'ਚ ਮਨਾਏ। ਹਰ ਸਿੱਖ ਨੂੰ ਆਜ਼ਾਦੀ ਹੈ ਕਿ ਆਪਣੇ, ਕਿਉਂਕਿ ਸ਼ਹੀਦ ਕਿਸੇ ਦੇ ਇੱਕ ਦਾ ਨਹੀਂ ਹੁੰਦੇ, ਸ਼ਹੀਦ ਸਭ ਦਾ ਸਰਮਾਇਆ ਹੁੰਦੇ ਹੈ। ਤੇ ਸ਼ਹੀਦਾਂ ਦੇ ਇਸ ਸਨਮਾਨ ਵਿੱਚ ਕੋਈ ਜਿੱਥੇ ਮਰਜ਼ੀ ਵੀ ਬੈਠਾ ਹੋਵੇ, ਸੰਸਾਰ ਦੇ ਕੋਨੇ-ਕੋਨੇ 'ਚ ਬੈਠੇ ਸਿੱਖਾਂ ਨੂੰ ਵੀ ਮੈਂ ਬੇਨਤੀ ਕਰਾਂਗੀ ਕਿ ਆਓ, ਜਿਹੜੀ ਸੰਸਥਾ ਇਹਨਾਂ ਦੇ ਸਿਰ ਤੇ ਉਸਰੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੀ ਮਜ਼ਬੂਤੀ ਵਾਸਤੇ, ਸ਼੍ਰੀ ਅਕਾਲ ਤਖਤ ਦੀ ਰਹਿਤ ਮਰਿਆਦਾ ਵਾਸਤੇ, ਉਹਦੀਆਂ ਪਰੰਪਰਾਵਾਂ ਵਾਸਤੇ, ਉਹਦੇ ਗੌਰਵਮਈ ਇਤਿਹਾਸ ਵਾਸਤੇ, ਜਿੱਥੇ ਵੀ ਬੈਠੇ ਹੋ ਅੱਜ ਦੇ ਦਿਹਾੜੇ ਤੇ ਇਕੱਠੇ ਹੋ ਕੇ ਉਹਨਾਂ ਨੂੰ ਭਾਵੇਂ ਸੋਸ਼ਲ ਮੀਡੀਆ ਤੋਂ ਦੇਖ ਕੇ, ਭਾਵੇਂ ਮੀਡੀਆ 'ਚ ਦੇਖ ਕੇ, ਭਾਵੇਂ ਅਖਬਾਰਾਂ ਰਾਹੀਂ ਦੇਖ ਕੇ ਸਿਜਦਾ ਕਰੋ, ਤਾਂ ਜੋ ਉਹਨਾਂ ਕੌਮ ਦੇ ਸ਼ਹੀਦਾਂ ਦਾ ਸਨਮਾਨ ਅਸੀਂ ਕਰ
ਕੱਲ੍ਹ ਦੇ
ਕੱਲ ਆਖਰੀ ਦਿਨ
ਸਕੀਏ।
ਸਮਾਗਮਾਂ ਬਾਰੇ ਜਾਣਕਾਰੀ।
ਕੌਣ ਕੌਣ ਸ਼ਿਰਕਤ ਕਰ ਰਿਹਾ ਜੀ?
ਜਿਹਦੇ ਵਿੱਚ ਕੌਣ ਕੌਣ ਆ ਰਿਹਾ?
ਕੱਲ ਨੂੰ ਸਾਰਾ ਖਾਲਸਾ ਪੰਥ ਪਹੁੰਚ ਰਿਹਾ। ਦੇਖੋ, ਇਹ ਕੋਈ ਸਿਆਸੀ ਰੰਗ ਨਹੀਂ ਇਹਦੇ 'ਚ। ਮੈਂ ਇਸ ਸਮਾਗਮ ਦੇ ਵਿੱਚ ਸਭ ਨੂੰ ਬੇਨਤੀ ਕੀਤੀ ਸਾਂਝੇ ਤੌਰ ਦੇ ਉੱਤੇ। ਪ੍ਰਧਾਨ ਸਾਹਿਬ ਜੀ ਦਾ ਵੀ ਫੋਨ ਆਇਆ ਸੀ ਵੀ ਕੱਲ ਨੂੰ ਮੈਂ ਵੀ ਸਿਜਦਾ ਕਰਨ ਆਵਾਂਗਾ, ਮੱਥਾ ਟੇਕਾਂਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਮੁਖੀ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹ ਆਪਣਾ ਫਰਜ਼ ਸਮਝਦੇ ਹੋਇਆ ਕੱਲ ਨੂੰ ਮੱਥਾ ਟੇਕਣ ਵੀ ਆਉਣਗੇ, ਬਾਣੀ ਵੀ ਸਰਵਣ ਕਰਨਗੇ। ਬਾਕੀ ਵੀ ਸਾਰੇ ਕੌਮ ਦੇ ਮਹਾਨ ਪੰਥ ਸੇਵਾਦਾਰ, ਭਾਵੇਂ ਕਿਸੇ ਵੀ ਪਾਰਟੀ ਦੇ ਹੋਣ, ਮੈਂ ਸਭਨਾਂ ਨੂੰ ਬੇਨਤੀ ਕਰਦੀ ਹਾਂ ਕਿ ਆਓ ਸਾਰੇ ਉਸ ਮਹਾਨ ਸ਼ਹੀਦਾਂ ਨੂੰ ਨਮਸਕਾਰ ਕਰੋ। ਇਹਨਾਂ ਸਮਿਆਂ ਦੇ ਉੱਤੇ ਕੋਈ ਪਾਰਟੀ ਬਾਜੀ ਨਾ ਸਮਝਿਆ ਕਰੋ, ਕੋਈ ਵਿਤਕਰਾ ਨਾ ਸਮਝਿਆ ਕਰੋ, ਮਤਭੇਦ ਭੁਲਾ ਦਿਆ ਕਰੋ। ਜੇ ਅਸੀਂ ਮਤਭੇਦ ਭੁਲਾ ਕੇ ਸਿੰਘਾਂ ਨੂੰ, ਆਪਣੇ ਨੂੰ, ਸ਼ਹੀਦਾਂ ਨੂੰ ਯਾਦ ਕਰਾਂਗੇ, ਸਾਡੇ ਉੱਤੇ ਗੁਰੂ ਦੀ ਬਖਸ਼ਿਸ਼ ਹੋਏਗੀ।
ਤੇ ਜਿੰਨੇ ਸ਼ਰਧਾਲੂਆਂ ਨੂੰ ਮਤਲਬ ਸ਼ਰਧਾ ਹੈਗੀ, ਉਹਨਾਂ ਨੂੰ ਜਾਣ ਦੇਣਾ ਚਾਹੀਦਾ ਤੇ ਰੋਕ ਨਹੀਂ ਲਾਉਣੀ ਚਾਹੀਦੀ। ਅੱਗੇ ਤੁਹਾਨੂੰ ਪਤਾ ਦੇਸ਼ ਦਾ ਕੀ ਹਾਲ ਹੋ ਰਿਹਾ, ਤੇ ਫਿਰ ਸਿੱਖ ਇਸ ਦੇ ਵਿਰੁੱਧ ਹੋਣਗੇ। ਉਹਨਾਂ ਨੂੰ ਜਾਣ ਦੇਣਾ ਚਾਹੀਦਾ ਹੈ ਤਾਂ ਕਿ ਆਪਣੇ ਮਨ ਦੀਆਂ ਸ਼ਰਧਾ ਭਾਵਾਂ ਪੂਰੀਆਂ ਕਰ ਸਕਣ।
ਇੱਕ ਸਿੱਖ ਵਾਸਤੇ ਕਿੰਨਾ ਜ਼ਰੂਰੀ ਆ?
ਬਹੁਤ ਜ਼ਰੂਰੀ ਹੈ, ਇੱਕ ਸਿੱਖ ਵਾਸਤੇ ਬਹੁਤ ਜ਼ਰੂਰੀ ਹੈਗਾ ਇਹ ਗੱਲ। ਉਹਨਾਂ ਨੂੰ ਆਪਣੀ ਭਾਵਨਾਵਾਂ ਨੂੰ ਆਪਣੇ ਨੂੰ ਸਮਝਣਾ ਚਾਹੀਦਾ ਤੇ ਉਹਨਾਂ ਨੂੰ ਦਰਸ਼ਨ ਕਰਨੇ ਦੇਣੇ ਚਾਹੀਦੇ ਆ।
ਮਾੜੀ ਘਟਨਾ ਹੈ ਇਹ, ਦੁਨੀਆ ਤੇ ਜਾਣਾ ਚਾਹੀਦਾ, ਸਾਡਾ ਗੁਰੂ ਧਾਮ ਆ ਨਾ। ਕਦੋਂ ਦੇ ਵਿਛੜੇ ਸੀ, ਹੁਣ ਸਾਨੂੰ ਸਬੱਬ ਮਿਲਿਆ ਸੀ ਜਾਣ ਦਾ, ਹੁਣ ਸਰਕਾਰਾਂ ਨੇ ਫੇਰ ਰੋਕ ਲਾਤੀ ਹੈ।
ਇਹ ਜਿਹੜੇ ਦਿਹਾੜੇ ਆ, ਸ਼ਹੀਦੀ ਦਿਹਾੜਾ ਆਪਾਂ ਮਨਾ ਰਹੇ 100 ਸਾਲਾਂ, ਕਿੰਨਾ ਇੱਕ ਅਹਿਮ ਆ ਇੱਕ ਸਿੱਖ ਵਾਸਤੇ?
ਸਿੱਖ ਲਈ ਤਾਂ ਸਭ ਤੋਂ ਉੱਤਮ ਸਿੱਖ ਲਈ ਆ ਇਹ। ਸਿੱਖਾਂ ਨੂੰ ਮਨਾਉਣਾ ਚਾਹੀਦਾ, ਸ਼ਹੀਦੀ ਸ਼ਤਾਬਦੀਆਂ ਮਨਾਉਣੀਆਂ ਚਾਹੀਦੀਆਂ, ਸ਼ਹੀਦੀ ਦਿਹਾੜੇ ਮਨਾਉਣੇ ਚਾਹੀਦੇ ਆ।
ਅਸੀਂ ਇੱਥੇ 100 ਸਾਲਾ ਸ਼ਹੀਦੀ ਸ਼ਤਾਬਦੀ ਭਾਈ ਲਛਮਣ ਸਿੰਘ ਧਾਰੋਵਾਲ ਉਹਨਾਂ ਦੀ ਮਨਾ ਰਹੇ ਹਾਂ। ਤਾਂ ਉਹਨਾਂ ਨੇ 100 ਸਾਲ ਪਹਿਲਾਂ Nankana sahib ਨੂੰ ਆਜ਼ਾਦ ਕਰਾਉਣ ਲਈ, ਗੁਲਾਮੀ ਤੋਂ ਮੁਕਤ ਕਰਨ ਲਈ ਉੱਥੇ ਸੈਕਰੀਫਾਈਸ ਕੀਤਾ। ਸਾਨੂੰ ਉਹਨਾਂ ਦੇ ਪਾਏ ਹੋਏ ਪੂਰਨਿਆਂ ਨੂੰ ਫੋਲੋ ਕਰਨਾ ਚਾਹੀਦਾ, ਉਹਨਾਂ ਦੇ ਪਾਏ ਕਦਮਾਂ ਤੇ ਚੱਲਣਾ ਚਾਹੀਦਾ।
ਅੱਜ ਜਿਹੜੀ ਸੰਗਤ ਜਾਣੀ ਸੀ 100 ਸਾਲਾ ਪਾਕਿਸਤਾਨ ਚ ਮਨਾਉਣ ਲਈ, ਉਹਨੂੰ ਕੇਂਦਰ ਸਰਕਾਰ ਵੱਲੋਂ ਮਨਜ਼ੂਰੀ ਨਹੀਂ ਮਿਲੀ। ਕੀ ਸੋਚਦੇ ਹੋ, ਕੀ ਮਨਾਂ ਚ ਕੀ ਇੱਕ ਰੋਸ?
ਸਰ, ਸਾਰਿਆਂ ਦੇ ਮਨਾਂ 'ਚ ਇੱਕ ਰੋਸ ਹੈਗਾ ਆ ਕਿ ਜੋ ਲਾਅ ਆ ਤੇ ਲੀਗਲ ਆ, ਮਤਲਬ ਉਹਨੂੰ ਐਕਸੈਪਟ ਗਵਰਨਮੈਂਟ ਨੂੰ ਕਰਨਾ ਚਾਹੀਦਾ ਆ। ਉਹਦੇ ਤੋਂ ਗਵਰਨਮੈਂਟ ਭੱਜ ਨਹੀਂ ਸਕਦੀ ਔਰ ਉਹ ਸਾਨੂੰ ਹੱਕ ਸਾਡੇ ਮਿਲਣੇ ਚਾਹੀਦੇ। ਬੇਸ਼ੱਕ ਲੇਟਰ ਔਨ ਮਿਲਣਗੇ, ਬੇਸ਼ੱਕ ਸਰਕਾਰ ਅੜੀ ਹੋਈ ਹੈ, ਬਟ ਇਹ ਹੈ ਵੀ ਉਹ ਜੋ ਰਾਈਟ ਆ ਸਾਡੇ, ਉਹ ਸਾਨੂੰ ਸਾਡੇ ਮਿਲਣੇ ਚਾਹੀਦੇ ਆ।
ਨਹੀਂ, ਜਿਹੜਾ ਪਾਕਿਸਤਾਨ ਨਾ ਜਾਣ ਦਿੱਤਾ ਜਾਏ ਸੰਗਤ ਨੂੰ, ਇੱਕ ਧਾਰਮਿਕ ਤੌਰ ਤੇ 100 ਸਾਲਾਂ ਕਿੰਨਾ ਇੰਪੋਰਟੈਂਟ ਸੀ ਸਿੱਖ ਸੰਗਤ ਲਈ, ਜਿਹੜਾ ਸੰਗਤ ਨੇ ਉੱਥੇ ਜਾਣਾ ਸੀ?
ਸਰ, ਉਹ ਤੇ ਬਹੁਤ ਇੰਪੋਰਟੈਂਟ ਆ। ਦੇਖੋ, ਸਾਡਾ ਜਿਹੜਾ ਰਿਲੀਜਨ ਆ, ਉਹਦੇ ਤੋਂ ਸਾਨੂੰ ਕੋਈ ਵੀ ਵੱਖ ਨਹੀਂ ਕਰ ਸਕਦਾ। ਸਾਡੇ ਗੁਰੂ ਸਾਹਿਬ ਦਾ ਇੱਕ ਧਾਰਮਿਕ ਤੇ ਪਵਿੱਤਰ ਸਥਾਨ ਆ, ਠੀਕ ਹੈ। ਤੇ ਇੱਥੇ ਜੇ ਹੁਣ ਸੰਗਤ ਨੂੰ ਸਾਨੂੰ ਉੱਥੇ ਸਾਡਾ ਸ਼ਹੀਦੀ ਸ਼ਤਾਬਦੀ ਹੈ ਜੇ ਜਾਣ ਨਹੀਂ ਦਿੱਤਾ ਜਾਊਗਾ, ਤਾਂ ਓਬਵੀਅਸ ਆ ਕਿ ਸੰਗਤ ਦੇ ਮਨਾਂ 'ਚ ਰੋਸ ਤੇ ਹੋਊਗਾ ਹੀ।
ਜ਼ਰੂਰ ਅਹਿਮ ਹੀ ਆ ਸਭ ਵਾਸਤੇ, ਕਿਉਂਕਿ ਹੁਣ ਦੇਖੋ ਆਪਾਂ ਇਹੋ ਜਿਹੇ ਸਮਾਗਮ ਮਨਾਉਂਦੇ ਆ ਤਾਂ ਸਾਰੇ ਲੋਕਾਂ ਨੂੰ ਪਤਾ ਲੱਗਦਾ ਵੀ ਉਹ ਲੋਕਾਂ ਨੇ ਕਿੰਨੀਆਂ ਕੁਰਬਾਨੀਆਂ, ਕਿੰਨੀਆਂ ਸ਼ਹਾਦਤਾਂ ਸਾਡੇ ਲਈ ਦਿੱਤੀਆਂ। ਤੇ ਹੁਣ ਅਸੀਂ ਜੇ ਇਹ ਮਤਲਬ ਸਮਾਗਮ ਨਹੀਂ ਹੋਣਗੇ ਤਾਂ ਕਿਸੇ ਨੂੰ ਸਾਡੇ ਵਿਰਸੇ ਦਾ, ਸਾਡੇ ਇਤਿਹਾਸ ਦਾ ਪਤਾ ਹੀ ਨਹੀਂ ਲੱਗੇਗਾ ਵੀ ਕਿੰਨਾ ਉਹਨਾਂ ਨੇ ਸਾਡੇ ਲਈ ਕਿੰਨੇ ਮਤਲਬ ਕਹਿਰ ਜਰੇ ਨੇ, ਜਿਹੜੇ ਹੁਣ ਆਪਾਂ ਮਤਲਬ ਇਹਨਾਂ ਪਿਕਚਰਾਂ ਰਾਹੀਂ ਦੇਖ ਕੇ ਆਪਾਂ ਨੂੰ ਪਤਾ ਲੱਗਦਾ, ਐਗਜ਼ੀਬਿਸ਼ਨ ਜੋ ਵੀ ਲੱਗੀ ਆ। ਅਦਰਵਾਈਜ਼ ਆਪਾਂ ਆਉਂਦੇ ਆ ਤੇ ਚਲੇ ਜਾਂਦੇ ਆ। ਬਹੁਤ ਲੋਕ ਇੱਦਾਂ ਦੇ ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਲੱਗਣਾ ਸੀ ਜੇ ਸਮਾਗਮ ਨਾ ਹੁੰਦਾ। ਇਸ ਲਈ ਬਹੁਤ ਇੰਪੋਰਟੈਂਟ ਨੇ, ਇੱਦਾਂ ਦੇ ਸਮਾਗਮ ਹੁੰਦੇ ਰਹਿਣੇ ਚਾਹੀਦੇ ਆ ਤਾਂ ਜੋ ਲੋਕੀ ਆਪਣੇ ਇਤਿਹਾਸ ਨਾਲ ਜੁੜੇ ਰਹਿਣ।
ਤੇ ਅੱਗੇ ਸਿੱਖੀ ਨਾਲ ਉਹਨਾਂ ਦਾ ਪਿਆਰ ਬਣਿਆ ਰਵੇ।
ਇੱਕ ਜਥਾ।
ਪੋਲਿਟਿਕਸ ਆਪਣੇ ਸਾਹਮਣੇ ਹੀ ਬਹੁਤ ਕੁਝ ਹੋ ਰਿਹਾ, ਆਪਾਂ ਹੁਣ ਇਹਦੇ ਬਾਰੇ ਕੁਝ ਜ਼ਿਆਦਾ ਕਹਿ ਨਹੀਂ ਸਕਦੇ। ਹੁਣ ਇਦਾਂ ਤਾਂ ਆਪਣੇ ਸਾਹਮਣੇ ਕਾਨੂੰਨ ਵੀ ਨੇ ਜਿਹੜੇ ਉਹ ਮੰਨੇ ਨਹੀਂ ਜਾ ਰਹੇ, ਤੇ ਮਤਲਬ ਉਹ ਤਾਂ ਹੁਣ ਪਤਾ ਹੀ ਹੈ ਵੀ ਕਿਹਦੇ ਕਸੂਰ ਨੇ ਤੇ ਕਿਹੜੇ ਉਹ ਆਪਦੀ ਵਜ੍ਹਾ ਨਾਲ ਨਹੀਂ ਮੰਨ ਰਹੇ ਗੱਲ। ਤੇ ਹੈਗਾ ਤਾਂ ਉਹ ਜਾਇਜ਼ ਹੈ, ਜੋ ਵੀ ਸਹੀ ਆ ਨਾ, ਉਹ ਚੀਜ਼ ਨਹੀਂ ਮੰਨ ਰਹੇ, ਉਹ ਤਾਂ ਫਿਰ ਉਹਨਾਂ ਦੀ ਰੋਂਗ ਆ ਜੋ ਵੀ ਨਹੀਂ ਮੰਨ ਰਹੇ ਨਾ ਇਹ ਚੀਜ਼ ਵਾਸਤੇ।
ਫਿਲਹਾਲ ਸਮਾਂ ਇੱਕ ਛੋਟੀ ਜਿਹੀ ਬ੍ਰੇਕ ਦਾ, ਤੁਸੀਂ ਬਣੇ ਰਹੋ ABP Sanjha ਦੇ ਨਾਲ।